ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਸੋਮਵਾਰ ਤੇ ਤਰੀਕ ਹੋ ਗਈ ਆ ਅੱਜ ਅੱਠ ਅੱਠ ਦਸੰਬਰ ਹੋ ਗਈ ਆ। ਤਾਂ ਆਪਾਂ ਸ਼ਹਿਰੋਂ ਹੁੰਦੇ ਹੋਏ ਤਾਂ ਅੱਗੇ ਖੂਹ ਤੇ ਤੇ ਕਣਕ ਨੂੰ ਪਾਣੀ ਮੋੜਿਆ ਆ। ਤੇ ਆਹ ਦੇਖੋ ਮੋਟਰ ਚੱਲ ਰਹੀ ਆ, ਤੁਹਾਨੂੰ ਮੋਟਰ ਦੀ ਆਵਾਜ਼ ਵੀ ਸੁਣਦੀ ਹੋਊਗੀ। ਤੇ ਆਹ ਦੇਖੋ, ਤੇ ਕਣਕ ਬਹੁਤ ਸੋਹਣੀ ਬਾਬੇ ਦੀ ਮਿਹਰ ਨਾਲ ਤੇ ਹਰੀ ਭਰੀ ਇੱਕਦਮ ਸੋਹਣੀ ਉੱਗੀ ਆ, ਵਧੀਆ ਉੱਗੀ ਸਾਰੀ, ਹਨਾ। ਸਾਰੇ ਪਾਸੇ ਹਰਿਆ ਭਰਿਆ ਸੋਹਣਾ ਲੱਗਦਾ, ਸਾਰੇ ਖੇਤ ਹਰੇ ਭਰੇ। ਵਾਹਿਗੁਰੂ ਸਾਰਿਆਂ ਦੇ ਖੇਤ ਹਰੇ ਭਰੇ ਰੱਖਣ, ਹਨਾ। ਤੇ ਆਪਾਂ ਤਾਂ ਸਾਰਿਆਂ ਨੂੰ ਦੇਖ ਕੇ ਖੁਸ਼ ਹੋਈਦਾ ਆ। ਤੇ ਜਿੱਦਾਂ ਵੀਰ ਮੂਸੇ ਵਾਲਾ ਕਹਿੰਦਾ ਸੀ ਨਾ ਵੀ ਨਾ ਚਾਹ ਕੇ ਮੇਰੇ ਤੋਂ ਕਿਸੇ ਦਾ ਸਾੜਾ ਨਹੀਂ ਹੁੰਦਾ ਨਾ, ਉਹੀ ਹਿਸਾਬ ਸਾਡਾ ਵੀ ਅਸੀਂ ਕਿਸੇ ਦਾ ਸਾੜਾ ਨਹੀਂ ਕਰਦੇ ਹੈਗੇ। ਤੇ ਅਸੀਂ ਹਰੇਕ ਵੱਲ ਦੇਖ ਕੇ ਖੁਸ਼ ਹੋਈਦਾ। ਇਹ ਇੱਧਰ ਆਵਾਂ ਤੇ ਖੁਸ਼ ਹੋਈਦਾ ਆਪਾਂ ਹਰੇਕ ਦੇ ਵੱਲ ਦੇਖ ਕੇ, ਹਨਾ। ਚਾਹ ਕੇ ਵੀ ਕਿਸੇ ਦਾ ਮਾੜਾ ਨਹੀਂ ਹੁੰਦਾ। ਮੂਸੇ ਵਾਲਾ ਬਹੁਤ ਘੈਂਟ ਬੰਦਾ ਸੀ, ਪਰ ਹੁਣ ਵੀ ਆਪਣੇ ਦਿਲਾਂ 'ਚ ਵਸਦਾ ਆ। ਜਦੋਂ ਗਾਣਾ ਆਉਂਦਾ ਉਹਦਾ ਮਿੰਟੋ ਮਿੰਟ ਹੀ ਟ੍ਰੈਂਡਿੰਗ 'ਚ ਆਉਂਦਾ ਗਾਣਾ ਉਹਦਾ ਵਿਚਾਰੇ ਦਾ। ਤਾਂ ਹੁਣ ਬਰੋਟਾ ਗਾਣਾ ਆਇਆ ਹੁਣ ਤੇ ਟ੍ਰੈਂਡਿੰਗ 'ਚ ਆ ਗਿਆ ਸਭ ਤੋਂ ਉੱਪਰ, ਕਿ YouTube ਚੱਲਦੀ ਉਹਨਾਂ ਦੇ ਸਿਰ ਤੇ ਆ। ਕਿ ਕਿਸੇ ਦਾ ਸਾੜਾ ਨਾ ਕਰਿਆ ਕਰੋ। ਪਹਿਲੀ ਗੱਲ ਜਾਣ ਦਾ ਟਾਈਮ ਹੀ ਲੱਗਦਾ ਕਿਤੇ ਵੀ, ਸਾਰੇ ਦਿਹਾੜੀ ਬਸ ਇੱਦਾਂ ਹੀ ਕੰਮ ਕਾਰ ਵਿੱਚ ਰਹੀਦਾ, ਨਾ ਕਿ ਕੋਈ ਜਾਈਦਾ ਨਾ ਕੋਈ ਕੋਈ ਆਉਂਦੀ ਹੈ ਭੈਣ। ਤੇ ਅਸੀਂ ਆਪਣੇ ਕੰਮ ਨਾਲ ਮਤਲਬ ਰੱਖੀਦਾ ਆ ਤੇ ਆਪਣੇ ਕੰਮ ਨਾਲ ਮਤਲਬ ਰੱਖਣਾ ਚਾਹੀਦਾ ਆ। ਤੇ ਇੱਧਰ ਉੱਧਰ ਗੱਲਾਂ 'ਚੋਂ ਕੀ ਲੈਣਾ ਆ। ਹਾਂਜੀ
ਹਾਂਜੀ, ਠੀਕ ਆ ਜੀ। ਆਪਾਂ ਨਹੀਂ ਕਿਸੇ ਘਰ ਜਾਈਦਾ, ਕੀ ਕਰਨਾ ਜਾ ਕੇ, ਕੰਮ 'ਚ ਵਿਹਲ ਮਿਲਦਾ ਹੈਗਾ।
ਆਪਣੇ ਕੰਮਾਂ 'ਚ ਬਿਜੀ ਰਹੀਦਾ ਸਾਰੀ ਦਿਹਾੜੀ।
ਤੇ ਬਾਕੀ ਲੋਕ ਜਿਹੜੇ ਆ, ਲੋਕ ਬਿਲਕੁਲ ਜਿੱਦਾਂ ਕਹਿ ਦੋ ਕਿ ਬਦਦਿਮਾਗੀ ਆ। ਕੁਛ ਸਾਡੇ ਪਿੰਡ ਦੇ ਵਿੱਚ ਹੀ ਇਹ ਲੋਕ ਆ ਜਿਹੜੇ ਨਾ ਸ਼ਰਾਰਤੀ ਅਨਸਰ ਕਹਿ ਲਓ।
ਦੂਜੇ ਦੇ ਘਰਾਂ ਜਿੱਦਾਂ ਕਹਿ ਲਓ ਵੀ ਨਾ ਫਸਾਦ ਪਾ ਕੇ
ਦੂਜੇ ਘਰ ਨਾ ਇੱਦਾਂ ਲੜਾਈ ਪਾ ਦਿੰਦੇ ਆ ਵੀ ਜਿੱਦਾਂ ਨਾ ਖਰੇ ਇਹਨਾਂ ਨੂੰ ਆਉਂਦਾ। ਵੈਸੇ ਦੇਖੀਏ ਨਾ, ਰੱਬ ਰੱਬ ਬਹੁਤ ਕਰਦੇ ਆ ਵੀ ਰੱਬ ਸਾਡੇ ਵਿੱਚ ਹੀ ਆ, ਵੀ ਅਸੀਂ ਰੱਬ ਰੱਬ ਇੰਨਾ ਕਰਦੇ ਆ, ਉੱਠ ਕੇ ਮਾਰ ਕਦੀ ਰੱਬ ਰੱਬ, ਕਦੀ ਉਹ ਕਰ, ਕਦੀ ਉਹ ਕਰ, ਤੇ ਪਰ ਹੁੰਦੇ ਹੁੰਦੇ ਦਿਲੋਂ ਮਾੜੇ ਆ,
ਵੀ ਅਸੀਂ ਮੂੰਹ ਦੇ ਮਿੱਠੇ ਜ਼ਿਆਦਾ ਬੇਈਮਾਨ ਹੁੰਦਾ ਜ਼ਿਆਦਾ ਉਹ ਵੀ ਅਸੀਂ
ਤੇ ਹਨਾ ਇਹ ਜਿਹੇ ਲੋਕ ਜਿਹੜੇ ਨਾ, ਇਹਨਾਂ ਦਾ ਮੂੰਹ ਨਹੀਂ ਲਾਉਣਾ ਚਾਹੀਦਾ। ਸਾਡੇ ਇੱਦਾਂ ਹੀ ਆ ਪਿੰਡ ਦੇ, ਪਤਾ ਨਹੀਂ ਦੋ ਚਾਰ ਬੰਦੇ ਕਿਹੜੇ ਆ, ਇਹ ਝੂਠ ਹੀ ਲੁੱਤੀ ਲਾ ਦਿੰਦੇ ਆ ਵੀ ਇਹ ਇਸ ਤਰ੍ਹਾਂ ਆ, ਇਹ ਉਸ ਤਰ੍ਹਾਂ ਆ, ਐਂ ਨਹੀਂ ਕਰਦੇ, ਉਹ ਨਹੀਂ ਕਰਦੇ।
ਲੂਤ
ਭਲਾ ਪੁੱਛੋ ਤੁਹਾਡਾ ਢਿੱਡ ਦੁਖਦਾ ਕਿਸੇ ਦਾ?
ਵੀ ਤੁਹਾਨੂੰ ਕੀ ਪ੍ਰੋਬਲਮ ਆ?
ਅਸੀਂ ਕਿਸੇ ਸਾ- ਅਸੀਂ ਕਿਸੇ ਤੋਂ ਕੀ ਲੈਣਾ?
ਨਹੀਂ, ਪਹਿਲੀ ਗੱਲ ਇਹ ਤੁਸੀਂ ਇੱਥੇ ਬਲ ਕੇ ਜਾਂਦੇ, ਤੁਸੀਂ ਸਾਡੇ ਨਾਲ ਗੱਲ ਕਰੋ ਸਿੱਧੀ ਜੇ ਤੁਹਾਡੇ ਕੋਲ ਮਨ ਵਿੱਚ ਹੈਗੀ ਗੱਲ, ਹਨਾ।
ਬਾਹਰ ਬਾਹਰ ਇੱਕ ਇੱਕਦਮ ਸਾਡੇ ਖੜੇ ਸੀ, ਅੱਜ ਉੱਥੇ ਖੜੇ ਸੀਗੇ। ਉਹ ਕਿਸੇ ਨੇ ਮਿਲਣਾ ਸਾਨੂੰ ਸਿੱਧਾ ਮਿਲੇ ਆ ਕੇ ਨਾ।
ਵੀ ਗੱਲ ਸਿੱਧੀ ਸਾਡੇ ਨਾਲ ਕਰ ਲਵੇ, ਤੁਸੀਂ ਔਖੇ ਹੋ ਜਾਂਦੇ ਉੱਥੇ ਨਾ ਗੱਲਾਂ ਕਰਦੇ ਆ।
ਸਾਡੇ ਜਿਹੜੇ ਪਿੰਡ ਦੇ ਲੋਕ ਆ, ਸਾਡੇ ਪਿੰਡ ਦੇ ਵਿੱਚੋਂ ਕੋਈ ਹੈਗੇ ਹੈਗੇ ਆ ਜਿਹੜੇ, ਮੈਨੂੰ ਇਹ ਨਹੀਂ ਪਤਾ ਵੀ ਕੌਣ ਆ ਕੌਣ ਨਹੀਂ।
ਕੌਣ ਆ, ਪਰ ਪਤਾ ਲੱਗ ਹੀ ਜਾਂਦਾ ਆ,
ਤੇ ਮੈਂ ਨਾ ਪਤਾ ਨਹੀਂ ਹੈਗਾ, ਚਲੋ ਮੈਨੂੰ ਪਤਾ ਵੀ ਨਹੀਂ ਕੌਣ ਹੈ, ਐਵੇਂ ਕਹਾਂ ਮੈਂ ਨਾ ਕਿਸੇ ਦਾ ਨਾਂ ਲਵਾਂ, ਨਹੀਂ ਇਹ ਨਹੀਂ ਗੱਲ ਹੈਗੀ।
ਪਤਾ ਲੱਗਣ ਨੂੰ ਰਹਿੰਦਾ ਆ।
ਤੇ ਆਪਣੇ ਘਰ ਦੇਖੋ ਤਾਂ ਤੁਹਾਡੇ ਘਰ ਕੀ ਆ।
ਨਹੀਂ, ਅਸੀਂ ਤਾਂ ਅਸੀਂ ਤਾਂ ਕਿਸੇ ਵੱਲ ਇੰਨੀ ਨੌਲੇਜ ਰੱਖਦੇ ਨਹੀਂ ਹੈਗੇ ਵੀ ਕੋਈ ਕੀ ਕਰਦਾ, ਕੀ ਕੀ ਨਹੀਂ ਕਰਦਾ ਹੈਗਾ ਨਾ।
ਤੁਸੀਂ ਵੀ ਤੁਸੀਂ ਨਹੀਂ ਵੀ ਤੁਸੀਂ ਨਹੀਂ ਤੁਸੀਂ ਨਹੀਂ ਸ਼ਹਿਰ ਕੰਮ ਜਾਂਦੇ? ਹਰ ਇੱਕ ਨੂੰ ਸੌ ਕੰਮ ਹੁੰਦਾ ਆ, ਹਰ ਇੱਕ ਦੇ ਹਰ ਇੱਕ ਨੇ ਆਪਣੇ ਕੰਮ ਜਾਣਾ ਹੁੰਦਾ ਸ਼ਹਿਰ।
ਆਹੋ, ਤੇ ਬਾਕੀ
ਪਰ ਇਹ ਜੇ ਲੋਕ ਜਿਹੜੇ ਬਦਦਿਮਾਗੀ ਲੋਕ ਜਿਹੜੇ ਹੁੰਦੇ ਨਾ, ਬੇਕਾਰ ਲੋਕ, ਜਿਹਨਾਂ ਨੂੰ ਕੋਈ ਘਰ ਨਹੀਂ ਪੁੱਛਦਾ, ਉਹ ਦੂਜਿਆਂ ਘਰਾਂ ਚੌਧਰੀ ਬਣ ਜਾਂਦੇ ਆ।
ਨਹੀਂ, ਉਹ ਕਿਤੇ ਬਹੁਤ ਧੋਤੇ ਹੋਣਗੇ ਉਹ ਜਿਹੜੇ ਚੁਗਲੀਆਂ ਕਰਦੇ ਹਨਾ।
ਸਾਨੂੰ ਚਲੋ ਪਤਾ ਨਹੀਂ ਵੀ ਕੌਣ ਹੈ ਕੌਣ ਨਹੀਂ, ਸਾਡੇ ਐਵੇਂ ਸਾਡੀਆਂ ਦੁਖਦਾ ਸਾਂ ਸਿੱਧੀ ਗੱਲ ਕਰ ਲਵੇ ਆ ਕੇ।
ਸਿੱਧਾ ਸਾਡਾ ਹਿੱਕ 'ਚ ਵੱਜੇ ਜਿਹੜਾ ਨਾ ਬੋਲਦਾ ਗੱਲ ਕਰਦਾ, ਸਾਡੇ ਅਸੀਂ ਉਹਨੂੰ ਜਵਾਬ ਦੇਈਏ ਗੱਲ ਦਾ ਹੀ ਨਾ।
ਆਹ ਇੱਕ ਵਾਰੀ ਮੈਂ ਦੋ ਤਿੰਨ ਚਾਰ ਸਾਲ ਹੋ ਗਏ ਆ, ਮੈਂ ਇਹੀ ਕੋਈ ਮੈਂ ਇਹੀ ਕੁਛ ਸੁਣਦਾ ਆਉਂਦਾ ਆ।
ਅਸੀਂ ਵੀਡੀਓ ਬਣਾਉਣੀ ਨਹੀਂ, ਸਾਨੂੰ ਨਾ ਇਹ ਸਾਡੀ ਬਰਦਾਸ਼ਤ ਤੋਂ ਬਾਹਰ ਸਾਨੂੰ ਬਣਾਉਣੀ।
ਤੇ ਉਹ ਘਰਦਿਆਂ ਦੇ ਵਿਸ਼ਵਾਸ ਘੱਟ ਕਰਦੇ ਹੁੰਦੇ, ਬਾਹਰਲਾ ਜ਼ਿਆਦਾ ਮੰਨਦੇ ਹੁੰਦੇ ਆ।
ਤੇ ਕੁਛ ਸਾਡੇ ਰਿਸ਼ਤੇਦਾਰ ਵੀ ਹੈਗੇ ਆ, ਜੇ ਪਿੰਡ ਦੇ ਸਾਡੇ ਰਿਸ਼ਤੇਦਾਰ ਵੀ ਕੁਛ ਹੈਗੇ, ਰਿਸ਼ਤੇਦਾਰ ਵੀ ਹੈਗੇ ਆ।
ਕਹਿੰਦੇ ਮੇਰੇ ਨਾਲ ਕਰੋ ਜੀ ਜਿਹੜੀ ਕਰਨੀ ਗੱਲ, ਮੈਂ ਇੱਥੇ ਬੈਠਾ ਘਰ, ਮੇਰੇ ਨਾਲ ਕਰੋ, ਜੋ ਤੁਹਾਨੂੰ ਚਾਹੀਦਾ ਦੱਸੋ ਕਿ ਤੁਹਾਨੂੰ ਕਿਹੜੀ ਤੁਹਾਨੂੰ ਤੁਹਾਨੂੰ ਪ੍ਰੋਬਲਮ ਆ।
ਰਿਸ਼ਤੇਦਾਰ ਵੀ ਚੁਗਲੀਆਂ ਕਰੀ ਜਾਣਗੇ, ਇਹ ਇੱਦਾਂ ਆ ਉੱਦਾਂ, ਚਲੋ ਠੀਕ ਆ ਅਸੀਂ
ਸਾਡੇ ਪਿੰਡੋਂ ਵੀ ਹੈਗੇ ਆ, ਮੈਨੂੰ ਪਤਾ ਨਹੀਂ ਕਿਹੜੇ, ਜਿੰਦੇ ਪਤਾ ਲੱਗ ਗਿਆ ਨਾ ਅਸ਼ਰ ਉਹਨਾਂ ਦਾ ਬੁਰਾ ਕਰੂੰਗਾ ਮੈਂ ਉਹਨਾਂ ਦਾ। ਇੱਕ ਪਤਾ ਲੱਗੇ, ਚਲੋ ਪਹਿਲੀ ਗੱਲ ਤਾਂ ਸੁਧਰ ਜਾਣਾ ਚੰਗੀ ਗੱਲ ਆ, ਤੇ ਜੇ ਇਸ ਤਰ੍ਹਾਂ ਕੰਮ ਕਰਦੇ ਰਹੇ ਨਾ ਐਵੇਂ ਨਿੱਕੀਆਂ ਉਹਨਾਂ ਅਸ਼ਰ ਮਾੜਾ ਕਰੂੰਗਾ, ਉਹ ਕਰੂੰਗਾ ਜਿਹੜਾ ਯਾਦ ਰੱਖਣਗੇ।
ਤੇ ਉਹਨਾਂ ਦਾ ਉਹਨਾਂ ਜਲੂਸ ਕੱਢਾਂਗੇ ਸੋਸ਼ਲ ਮੀਡੀਆ 'ਤੇ,
ਸੋਸ਼ਲ ਮੀਡੀਆ 'ਚੋਂ ਕੀ ਕੱਢਣਾ ਵੈਸੇ ਉਹਦਾ ਸਾਨੂੰ ਕਿਹੜਾ ਕੱਢਣਾ ਨਹੀਂ ਆਉਂਦਾ।
ਨਾਲੇ ਨਾਲੇ ਦੇਖਣਗੇ ਲੋਕੀ ਵੀ, ਦੇਖ ਨਾਲੇ ਦੇਖਣਗੇ ਲੋਕੀ।
ਹਾਂ, ਐਵੇਂ ਉੱਠ ਕੇ ਅਗਲੇ ਦੇ ਘਰ 'ਚ ਇੰਟਰਫੇਅਰ ਕਰੀ ਜਾਣਾ, ਤੇ ਉਹ ਤੇ ਸੱਚ ਆ, ਉਹ ਸਾਡੇ ਦੇ ਗੱਲਾਂ ਸੱਚ ਨਹੀਂ ਕਰਦਾ।
ਕਰਦਾ ਹੈਗਾ। ਤੇ
ਐਵੇਂ ਹੀ ਉੱਠ ਕੇ ਨਾ ਅਗਲੇ ਘਰ ਦੇ ਵਿੱਚ ਇੰਟਰਫੇਅਰ ਕਰਨਾ। ਅਸੀਂ ਅਸੀਂ ਅੱਜ ਤੱਕ ਸਾਡੀ ਆਦਤ ਆ, ਮੇਰੀ ਭੈਣੋ ਤੇ ਮੇਰੇ ਵੀਰੋ, ਵੀ ਅਸੀਂ ਕਿਸੇ ਦੇ ਘਰ ਦਖਲਅੰਦਾਜ਼ੀ ਨਹੀਂ ਕੀਤੀ, ਜੋ ਮਰਜ਼ੀ ਹੋਵੇ।
ਸਾਨੂੰ ਸਾਡੇ ਕੋਲ ਟਾਈਮ ਹੀ ਹੈ ਨਹੀਂ ਇੰਨਾ, ਸਾਡੇ ਕੋਲ ਟਾਈਮ ਹੀ ਹੈ ਨਹੀਂ ਹੈ ਨਾ।
ਨਾ ਹੀ ਕਿਸੇ ਦੇ ਘਰ ਜਾ ਕੇ ਬੈਠੀ ਦਾ ਆ, ਨਾ ਕਿਸੇ ਮਾੜਾ ਚੰਗਾ ਕਹੀਦਾ, ਨਾ ਕਿਸੇ ਦੇ ਘਰ 'ਚ ਇੰਟਰਫੇਅਰ ਕਰੀਦਾ ਆ।
ਜਿੱਦਾਂ ਹੁਣ ਮੇਰੇ ਭੈਣਾਂ ਕਈ ਸਹੇਲੀਆਂ ਹੋਣਗੀਆਂ ਆ ਜਾਂਦੀਆਂ, ਮੈਂ ਤਾਂ ਆਪਣੀ ਕੋਈ ਸਹੇਲੀ ਕੋਈ ਬਣਾਈ ਨਹੀਂ ਹੈਗੀ, ਨਾ ਮੇਰਾ ਟਾਈਮ ਹੁੰਦਾ, ਆਪਾਂ ਰਿਸ਼ਤੇਦਾਰ 'ਚ ਵੀ ਘੱਟ ਹੀ ਫੋਨ ਕਰੀਦਾ ਹੈ ਨਾ।
ਹਰ ਕੋਈ ਹਰ ਇੱਕ ਦਾ ਆਪਣੇ ਘਰ ਦਾ ਪਤਾ ਹੁੰਦਾ ਆ।
ਤੇ ਨਹੀਂ ਆਪਣਾ ਹੈਗਾ, ਆਪਾਂ ਆਪਾਂ ਹਿਸਾਬ ਦਾ ਰੱਖੀਦਾ ਆ।
ਕੁਛ ਸਾਡੇ ਰਿਸ਼ਤੇ ਰਿਸ਼ਤੇਦਾਰ ਵੀ ਹੈਗੇ ਆ, ਕੁਛ ਸਾਡੇ ਪਿੰਡ ਦੇ ਆ, ਹੈਗੇ ਹੈਗੇ ਆ ਪਿੰਡ ਦੇ ਦੋ ਤਿੰਨ ਬੰਦੇ, ਪਤਾ ਨਹੀਂ ਹੁਣ ਕਿਹੜੇ ਆ, ਜਿਹਦੇ ਪਤਾ ਲੱਗ ਗਿਆ ਨਾ, ਉਹਨਾਂ ਵਾਰਨਿੰਗ ਦਿੰਦੇ ਪਏ ਆ, ਆਹ ਵਾਰਨਿੰਗ ਦਿੰਦੇ ਆ ਵੀ ਥੋੜ੍ਹਾ ਸੁਧਰ ਜਾਓ, ਆਪਣੇ ਘਰ ਆ ਝਾਤੀ ਮਾਰੋ ਪਹਿਲਾਂ ਤੁਹਾਡੇ ਕੀ ਹੋ ਰਿਹਾ ਆ, ਦੂਜਿਆਂ ਦੀਆਂ ਗੱਲਾਂ ਫਿਰ ਬਾਹਰ ਫਿਰ ਬਾਹਰ ਆਊਟ ਕਰੋ।
ਰਿਸ਼ਤੇਦਾਰ ਵੀ ਬਹੁਤ ਲੁੱਤੀ ਲਾਉਂਦੇ ਆ। ਤੇ ਐਵੇਂ ਇਹ ਇਹ ਚੰਗੀ ਗੱਲ ਥੋੜ੍ਹਾ ਕਿਸੇ ਘਰ ਫਸਾਦ ਪਾਉਣਾ ਹੈ ਨਾ, ਮਾੜੀ ਗੱਲ ਆ ਇਹ।
ਐਵੇਂ ਬੇਖੁਦੀਆਂ ਇਹ ਗੱਲਾਂ, ਐਵੇਂ ਅਗਲੇ ਘਰ ਦੇ ਵਿੱਚ ਇੰਟਰਫੇਅਰ ਕਰੀ ਜਾਣਾ। ਤੇ ਜੇਕਰ ਪਤਾ ਲੱਗ ਗਿਆ ਸਾਨੂੰ ਕਿਹੜਾ ਬੰਦਾ ਕਿਹੜਾ ਨਹੀਂ ਹੈਗਾ, ਤੇ ਫਿਰ ਉਹ ਆਪਣਾ ਪਰਿਆ ਆਪਣਾ ਹਿਸਾਬ ਲਾ ਲਵੇ। ਕੋਈ ਏਡੀ ਗੱਲ ਨਹੀਂ ਹੈਗੀ ਖਰੇ ਅਸੀਂ ਖਰੇ ਸਾਨੂੰ ਪਤਾ ਲੱਗਣਾ।
ਪਤਾ ਲੱਗ ਹੀ ਜਾਂਦਾ।
ਸਿਆਣੇ ਕਹਾਵਤ ਆ ਵੀ ਚੋਰ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਪਤਾ ਲੱਗ ਹੀ ਜਾਂਦਾ ਆ।
ਨਹੀਂ, ਪਹਿਲੀ ਗੱਲ ਇਹ ਅਸੀਂ ਵੀਡੀਓ ਬਣਾਉਂਦੇ ਹਾਂ, ਸੋਸ਼ਲ ਮੀਡੀਆ 'ਤੇ ਹੈਗੇ ਆ, ਕਿਸੇ ਨੂੰ ਢਿੱਡ ਦੁਖਦਾ ਕਿਸੇ ਦਾ? ਅਸੀਂ ਆਪਣੀ ਵਾਈਫਾਈ ਵਿੱਚ ਪੈਸੇ ਨਹੀਂ, ਇਹ ਇਹ ਗੱਲ ਵੀ ਹੈਗੀ ਹੈ ਨਾ, ਇਹ ਗੱਲ ਤੋਂ ਵੀ ਕਈ ਗਰੇਜ਼
ਸੋਸ਼ਲ ਮੀਡੀਆ ਗੱਲ ਨਹੀਂ ਜਿਹੜੀ ਉਹ ਐਵੇਂ ਕੱਲ੍ਹ ਕਿਸੇ ਨੇ ਸਾਡਾ ਕਿਸੇ ਨੇ ਯਾਰ ਹਰ ਇੱਕ ਨੂੰ ਸ਼ਹਿਰ ਕੰਮ ਹੁੰਦਾ, ਕੋਈ ਨਾ ਕੋਈ ਆਪਣੇ ਕੰਮ ਹਰ ਕੋਈ ਜਾਂਦਾ ਆ, ਤੇ ਇਹ ਨਹੀਂ ਜਾਂਦੇ, ਬਜ਼ੁਰਗ ਵੀ ਸਾਰੇ ਜਾਂਦੇ ਆ, ਹਰ ਇੱਕ ਨੂੰ ਕੰਮ ਕੋਈ ਨਾ ਕੋਈ ਸ਼ਹਿਰ ਹੁੰਦਾ ਹੀ ਆ।
ਕੰਮ ਹੁੰਦਾ ਆ। ਸਾਰੇ ਜਾਂਦੇ ਆ, ਸਾਰੇ ਆਪੋ ਆਪਣੇ ਕੰਮ ਕਰ ਜਾਂਦੇ ਆ। ਮੈਂ ਕਹਿੰਦੀ ਕੋਈ ਵਿਹਲਾ ਹੋਊਗਾ ਜਿਹੜਾ ਨਹੀਂ
ਇਹ ਨਹੀਂ ਕੋਈ ਵਿਹਲਾ ਜਿਹੜਾ ਸਾਰੀ ਦਿਹਾੜੀ ਦੂਜਿਆਂ ਦੂਜਿਆਂ ਸੀ I D ਰੱਖਦਾ ਵੀ ਕੋਈ ਕਿੱਥੇ ਜਾਂਦਾ ਕਿੱਥੇ ਜਾਂਦਾ ਨਾ।
ਵੀ ਸਾਡੇ ਵੱਲ ਦੇਖਦੇ ਰਹਿੰਦੇ ਵੀ ਕਿੱਥੋਂ ਆਏ ਆ, ਕਿੱਥੇ ਗਏ ਆ ਨਾ, ਕਿੱਦਾਂ।
ਚਲੋ ਇਹ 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 ਜਿਹੜੇ ਲੋਕ ਇਹੋ ਜਿਹੇ ਹੁੰਦੇ ਨਾ, ਉਹਨਾਂ ਆਪਣੇ ਘਰ ਵੱਲ ਦੇਖਣਾ ਚਾਹੀਦਾ ਵੀ ਸਾਡੇ ਸਾਡੇ ਘਰ ਸਾਡੇ ਮੁੰਡੇ ਸਾਡੇ ਕੀ ਕੀ ਕਰ ਰਹੇ, ਕੀ ਹੋ ਰਿਹਾ।
ਨਹੀਂ, ਪਿੰਡ ਦੇ ਕੁਛ ਇਹ ਵੀ ਗੱਲਾਂ ਕਰਦੇ ਨੇ, ਵੀਡੀਓ ਬਣਾਉਂਦੇ ਆ ਜੇ ਆ ਉਹ, ਅਸੀਂ ਬਣਾਉਂਦੇ ਆ, ਅਸੀਂ ਬਣਾਉਂਦੇ ਆ, ਅਸੀਂ ਕਿਹੜਾ ਕਿਸੇ ਦੇ ਜੇਬ ਖਰਚਾ ਲੈਂਦੇ, ਸਾਨੂੰ ਵਾਈਫਾਈ 'ਚ ਪੈਸੇ ਪਾ ਕੇ ਦਿਓ ਜਾਂ ਕਿੱਦਾਂ ਵੀ ਹੈ ਨਾ।
ਵੀਡੀਓ ਤਾਂ ਹਰ ਕੋਈ ਵੀਡੀਓ ਹਰ ਕੋਈ ਬਣਾਉਂਦਾ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੈਗੀ ਆ। ਚਲੋ ਇਹ ਕਿਹੜੀ ਹੈਗੀ ਆ ਵੀ ਚਲੋ ਇਹ ਹਰ ਕੋਈ ਹਰ ਇੱਕ ਸ਼ੌਂਕ ਹੁੰਦਾ ਆਪਣਾ ਆਪਣਾ, ਕੋਈ ਕੁਛ ਕੋਈ ਕਿਸੇ ਤਰ੍ਹਾਂ ਹੀ ਆਪਣੇ ਕਰਦਾ ਸੋਸ਼ਲ ਤੇ ਮੀਡੀਆ ਕੰਮ, ਕੋਈ ਕੋਈ ਮਤਲਬ ਆਪਣਾ ਚੈਨਲ, ਕਿਸੇ ਨੇ ਚੈਨਲ ਖੋਲ੍ਹਿਆ, ਖਬਰਾਂ ਦੇ ਖੋਲ੍ਹੇ ਆ, ਕਿਸੇ ਨੇ ਬਲੌਗ ਖੋਲ੍ਹਿਆ, ਕਿਸੇ ਨੇ ਫੇਸਬੁੱਕ 'ਤੇ ਪਸ਼ੂਆਂ ਬਾਰੇ, ਪਸ਼ੂਆਂ ਬਾਰੇ ਦੱਸਦੇ ਆ, ਡੈਰੀ ਫਾਰਮਾਂ ਬਾਰੇ, ਕੋਈ ਆਪਣਾ ਬਿਜ਼ਨਸ ਤੋਰਦਾ ਆ ਨਾ।
ਅਸੀਂ ਘਰੇਲੂ ਬਣਾਉਂਦੇ ਆ। ਇਹ ਵੀ ਬਿਜ਼ਨਸ ਆ, ਬਿਜ਼ਨਸ ਚਲਾਏ ਆ ਦੁਨੀਆ ਨੇ।
ਇਹ ਜਿਹੜੇ ਸਹੀ ਮੈਂ ਜਿਹੜੇ ਫੋਨ ਹੁੰਦੇ ਨਾ, ਜਿਹੜੇ ਆਹ ਫੋਨ ਆ ਟੱਚ ਵਾਲੇ, ਇਹ ਬਿਜ਼ਨਸ ਲਈ ਹੁੰਦੇ ਆ।
ਕੋਈ ਖਾਣੇ ਦਾ ਬਣਾਈ ਜਾਂਦਾ ਆ। ਇਹ ਤੇ ਕੋਈ ਵੀ ਕੰਮ ਕਰ ਸਕਦਾ ਸੋਸ਼ਲ ਮੀਡੀਆ ਤੇ, ਇਹ ਨਹੀਂ ਵੀ ਸਾਡਾ ਸੋਸ਼ਲ ਮੀਡੀਆ ਆ, ਕਿਸੇ ਦਾ ਨਹੀਂ ਹੈਗਾ ਇਹ ਕੋਈ, ਤੁਸੀਂ ਵੀ ਕਰ ਲਓ ਹਨਾ।
ਇਹ ਐਵੇਂ ਕਿਸੇ ਦਾ ਜੇ ਕਿਸੇ ਨੂੰ ਕੋਈ ਜ਼ਿਆਦਾ ਜੇ ਕਿਸੇ ਨੂੰ ਕੋਈ ਜ਼ਿਆਦਾ ਕੋਈ ਪ੍ਰੋਬਲਮ ਹੈ ਸਾਡੇ ਨਾਲ ਵੀ ਇਹ ਨਾ ਇਸ ਤਰ੍ਹਾਂ ਜਾਂ ਉਸ ਤਰ੍ਹਾਂ ਆ, ਤਾਂ ਸਿੱਧੀ ਗੱਲ ਕਰ ਲਵੇ, ਕੋਈ ਏਡੀ ਗੱਲ ਨਹੀਂ ਹੈਗੀ।
ਸਿੱਧੀ ਐਵੇਂ ਐਵੇਂ ਖੇਚਲ ਨਾ ਕਰਿਆ ਕਰੋ ਉੱਧਰ ਫੋਨ ਖੜਕਾਉਣ ਦੀ ਹਨਾ।
ਐਵੇਂ ਫੋਨ ਕਰਨ ਦੀ ਖੇਚਲ ਨਾ ਕਰਿਆ ਕਰੋ, ਸਾਨੂੰ ਆ ਕੇ ਮਿਲ ਲਿਆ ਕਰੋ, ਅਸੀਂ ਤੁਹਾਨੂੰ ਮਿਲਣ ਨੂੰ ਤਿਆਰ ਬੈਠੇ ਹਾਂ।
ਹਾਂ, ਤੁਹਾਡੀ ਸਾਰਾ ਤੁਹਾਡਾ ਡਾਊਟ ਕਲੀਅਰ ਕਰਦਿਆ ਕਰਾਂਗੇ ਅਸੀਂ, ਠੀਕ ਆ, ਜੇ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਤਾਂ।
ਇਹ ਜਿਹੀਆਂ ਗੱਲਾਂ ਜਿਹੜੀਆਂ ਸਾਨੂੰ ਚੰਗੀਆਂ ਲੱਗਦੀਆਂ ਹੈਗੀਆਂ, ਸਾਰੇ ਸਾਡੇ ਭੈਣ ਭਰਾ ਆ, ਸਾਨੂੰ ਸਾਡੇ ਭੈਣ ਭਰਾ ਪਤਾ ਹੀ ਆ।
ਨਾ ਜਿਹੜੇ ਸਾਨੂੰ ਸਾਨੂੰ ਸਾਡੇ ਭੈਣ ਭਰਾ ਸਾਨੂੰ ਦੇਖਦੇ, ਸਾਨੂੰ ਪਿਆਰ ਕਰਦੇ ਤਹਿ ਦਿਲੋਂ। ਸਾਨੂੰ ਮੈਨੂੰ ਸਵੇਰੇ ਫੋਨ ਆਇਆ ਬਲਜੀਤ ਕੌਰ ਭੈਣ ਦਾ ਧੁਲੇਤਿਆਂ ਤੋਂ ਹਨਾ, ਬਹੁਤ ਵਧੀਆ ਜਾਣੀ ਸਾਰੇ ਭੈਣ ਭਰਾ ਸਾਨੂੰ ਹਨਾ।
ਚਲੋ ਭੈਣਾਂ ਆ, ਭੈਣਾਂ ਫੋਨ ਫੋਨ ਕਰਦੀਆਂ, ਚਲੋ ਅਸੀਂ ਵੀ ਇੱਜ਼ਤ ਕਰਦੇ, ਰਿਸਪੈਕਟ ਕਰਦੇ ਆ, ਚਲੋ ਵਧੀਆ ਗੱਲ ਹੈ।
ਹਾਂ, ਤੁਹਾਡਾ ਢਿੱਡ ਦੁਖਦਾ ਆ ਇਹਨਾਂ ਨੂੰ ਪੁੱਛੇ
ਕੋਈ ਆਹ ਚਾਰ ਸਾਲ ਹੋ ਗਏ ਮੈਂ ਇਹੀ ਸੁਣਦਾ ਹੁੰਦਾ, ਉਹਦੇ ਉੱਠ ਕੇ ਉਹ ਉੱਠ ਕੇ ਸਾਡੀ ਧੀ ਦੀ ਭੈਣ ਦੀ ਹੋ ਜਾਂਦੀ ਨਾ
ਹੈ ਨਾ, ਉਹ ਉਹ ਘਰ ਲੜਾਈ ਪੈ ਜਾਂਦੀ ਹੈ, ਕੋਈ ਚੰਗੀ ਗੱਲ ਥੋੜ੍ਹੀ। ਜਦ ਅਸੀਂ ਨਹੀਂ ਕਿਸੇ ਦੀ ਲਾਈਫ 'ਚ ਇੰਟਰਫੇਅਰ ਕਰਦੇ, ਸਾਡੀ ਲਾਈਫ 'ਚ ਕਿਉਂ ਕਰੇ ਕੋਈ ਹੈ ਨਾ?
ਵੀ ਤੁਸੀਂ ਸ਼ਹਿਰ ਗਏ ਸੀ ਅੱਜ, ਉਹ ਕਰਨ ਗਏ ਸੀਗੇ।
ਸਾਡੀ ਲਾਈਫ 'ਚ ਕਦੋਂ ਕੋਈ ਕਰਦਾ ਹੈ? ਜੇ ਸਿੱਧਾ ਜਿਹਨੇ ਸਾਹਮਣੇ ਆ ਕੇ।
ਜੇ ਕਿਸੇ ਨੂੰ ਕੋਈ ਜ਼ਿਆਦਾ ਵਹਿਮ ਹੈ ਨਾ, ਉਹ ਸਾਨੂੰ ਆ ਕੇ ਸਿੱਧਾ ਮਿਲ ਲਵੇ, ਜਾਂ ਸਾਡੇ ਸਾਡੇ ਪਿੰਡ ਦਾ ਜਿਹੜਾ ਕੋਈ ਵੀ ਫੋਨ ਕਰਦਾ ਸਾਡੇ ਬਾਹਰ,
ਹਾਂ, ਅਸੀਂ ਬੈਠੇ ਹਾਂ, ਅਸੀਂ ਭੱਜੇ ਨਹੀਂ ਕਿਤੇ ਵੀ, ਅਸੀਂ ਅਸੀਂ ਇੱਥੇ ਆਪਣੇ ਪਿੰਡ ਹੀ ਬੈਠੇ ਹਾਂ, ਪੰਜਾਬ ਛੱਡ ਕੇ ਦੌੜ ਨਹੀਂ ਲੱਗੇ ਅਸੀਂ। ਸਾਡੇ ਨਾਲ ਗੱਲ ਕਲੀਅਰ ਕਰ ਲਿਆ ਕਰੋ, ਐਵੇਂ ਖੇਚਲ ਨਾ ਕਰਿਆ ਕਰੋ ਤੁਸੀਂ ਬਾਹਰ ਜਾਣ ਦੀ।
ਇੰਨਾ ਕੋਈ ਟੈਨਸ਼ਨ ਲੈਣ ਲੋੜ ਨਹੀਂ ਹੈਗੀ। ਤੁਸੀਂ ਸਾਨੂੰ ਮਿਲ ਲਓ, ਮੈਨੂੰ ਤੁਸੀਂ ਮੈਨੂੰ ਮਿਲ ਲਓ, ਮੈਂ ਹੀ ਆ ਘਰ ਦੇ ਵਿੱਚ ਮੋਹਰੇ, ਤੁਸੀਂ ਮੈਨੂੰ ਮਿਲ ਲਓ, ਮੈਂ ਇਹ ਸਾਰਾ ਕੰਮ ਕਰਦਾ ਘਰ ਦਾ, ਤੁਸੀਂ ਮੈਨੂੰ ਮਿਲੋ, ਤੁਹਾਡਾ ਮੈਂ ਸ਼ੱਕ ਦੂਰ ਕਰ ਦੂੰਗਾ, ਕੋਈ ਏਡੀ ਗੱਲ ਨਹੀਂ ਹੈਗੀ।
ਹਾਂ, ਸਹੀ ਗੱਲ ਆ। ਇਹ ਜਿਹੜਾ ਜਿਹੜਾ ਬਲੌਗ ਨਾ ਖਾਸ ਪਿੰਡ ਵਾਲਿਆਂ ਵਾਸਤੇ ਹੈ,
ਬਾਕੀ ਮੈਂ ਆ ਬਾਕੀ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ ਜਾਂ ਸਾਡਾ ਬਲੌਗ ਦੇਖਦੇ ਆ, ਉਹਨਾਂ ਦਾ ਸੌਰੀ ਮੰਗਦਾ ਆ, ਜੇ ਗਲਤ ਬੋਲੇ ਜਾਵੇ ਤਾਂ ਮੈਂ ਮਾਫੀ ਮੰਗਦਾ ਆ। ਇਹ ਇਹ ਦਰਅਸਲ ਇਹ ਸਾਡੇ ਆਪਣੇ ਕੋਲ ਆਪਣੇ ਪਿੰਡ ਦੇ ਆ ਤੇ ਕੁਛ ਰਿਸ਼ਤੇਦਾਰ ਆ ਜਿਹੜੇ ਇੱਦਾਂ ਕੰਮ ਕਰਦੇ ਆ, ਹੋ ਸਕਦਾ ਕਿਸੇ ਨੂੰ ਕੋਈ ਮਾੜਾ ਚੰਗਾ ਲਫ਼ਜ਼ ਨਹੀਂ ਬੋਲਦੇ, ਸੌਰੀ ਮੰਗ ਸਾਨੂੰ ਮਾਫੀ ਮੰਗਦੇ ਆ।
ਕੁਛ ਰਿਸ਼ਤੇਦਾਰ ਵੀ ਹੈਗੇ ਆ। ਨਹੀਂ, ਗੱਲ ਸੁਣ, ਜਿਹੜੇ ਜਿਹੜੇ ਰਿਸ਼ਤੇਦਾਰ ਸਾਨੂੰ ਨਹੀਂ ਪਸੰਦ ਕਰਦੇ ਤੇ ਛੱਡ ਦਿੱਤੇ ਆ ਉਹ, ਅਸੀਂ ਉਹਨਾਂ ਤੋਂ ਕਿਨਾਰੇ ਕਰ ਲਏ, ਭਾਵੇਂ ਸਾਡੇ ਉਹ ਜਿੰਨੇ ਵੀ ਖਾਸ ਹੋਣ ਲੱਗੇ ਹੁਣ।
ਇੱਕ ਦਿਨ ਮੈਂ ਇੱਕ ਦਿਨ ਪਤਾ ਇੱਕ ਦਿਨ ਮੈਂ ਇੱਥੇ ਖੂਹ ਨੂੰ ਆਇਆ ਤੇ ਸ਼ਾਮਾਂ ਟਾਈਮ ਸੀ ਕੋਈ ਸਾਢੇ ਕੁ ਛੇ ਦਾ, ਮੈਂ ਗੇੜੀ ਮਾਰਨ ਆਉਂਦਾ ਹੁੰਦਾ ਕਿਉਂਕਿ ਤਕਰੀਬਨ ਗੇੜੀ ਮਾਰ ਲੈਣੀ ਚਾਹੀਦੀ ਸ਼ਾਮ ਨੂੰ, ਥੋੜ੍ਹਾ ਹਨੇਰਾ ਸੀਗਾ।
ਆਉਣਾ ਪੈਂਦਾ ਆਪਣੀ ਫਸਲ ਵੱਲ ਨਹੀਂ ਆਉਣਾ ਤਾਂ ਆਉਣਾ ਕਿੱਥੇ ਆ?
ਉਹ ਵੀ ਚੱਕ ਕੇ ਕਿਸੇ ਨੇ ਦੱਸਿਆ ਵੀ ਅੱਜ ਸਾਢੇ ਛੇ ਵਜੇ ਖੇਤਾਂ ਤੁਰਿਆ ਜਾਂਦਾ ਸੀਗਾ। ਫਿੱਟੇ ਮੂੰਹ ਤੁਹਾਡਾ ਮੈਂ ਲੋਕਾਂ ਦਾ, ਉਹ ਆਪਣੀ ਜ਼ਮੀਨ ਨੂੰ ਆਉਣਾ ਆ, ਆਪਣੇ ਘਰੋਂ ਆਉਣਾ ਆ, ਗੇੜੀ ਮਾਰਨੀ ਪੈਂਦੀ ਆ ਖੇਤਾਂ ਵਾ ਸ਼ਾਮਾਂ ਨੂੰ।
ਦੱਸੋ ਇੰਨਾ ਸੀ।
ਚਲੋ ਬੰਦਾ ਵਿਹਲਾ ਹੁੰਦਾ, ਕਹਿੰਦਾ ਚਲੋ ਵੀ ਪਿੰਡ ਦੇ ਮੁੰਡਾ ਆਪਣੀ ਜ਼ਮੀਨ 'ਤੇ ਗੇੜੀ ਮਾਰ ਆਉਂਦੇ ਆ, ਉਹ ਵੀ ਖਬਰ ਪਹੁੰਚਾਉਂਦੇ ਆ।
ਨਹੀਂ ਚਲੋ ਇੱਕ ਗੱਲ ਇਹ ਵੀ, ਬੰਦਾ ਬੰਦੇ ਕੋਲ ਝੂਠ ਬੋਲੂਗਾ, ਉਹ ਬਾਬੇ ਨਾਨਕ ਦਾ ਕੈਮਰਾ ਲੱਗਾ ਨਾ ਉੱਪਰ, ਉਹ ਨਹੀਂ ਝੂਠ ਬੋਲਦਾ ਹੈਗਾ, ਉਹ ਉਹ ਇੱਕਦਮ ਸੱਚੀਆਂ ਗੱਲਾਂ ਰਿਕਾਰਡ ਕਰੀ ਜਾਂਦਾ ਬਾਬੇ ਨਾਨਕ ਦਾ ਕੈਮਰਾ। ਬੰਦਾ ਬੰਦੇ ਕੋਲ ਝੂਠ ਬੋਲੂਗਾ
ਐਵੇਂ ਕਿਸੇ ਦੀ ਕਿਸੇ ਦੀ ਚੁਗਲੀ ਨਹੀਂ ਕਰਨੀ ਚਾਹੀਦੀ। ਮੈਂ ਤਾਂ ਇਹ ਕਹਿੰਦਾ ਆ, ਕਿਸੇ ਘਰ 'ਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ।
ਹੈਨਾ।
ਹਰ ਕੋਈ ਆਪਣੇ ਬਿਜ਼ਨਸ 'ਤੇ ਲੱਗਾ ਹੋਇਆ, ਕੰਮ 'ਤੇ ਲੱਗਾ ਆ, ਕਿਸੇ ਨੇ ਹਰ ਕੋਈ ਆਪਣੇ ਜ਼ਿਮੀਂਦਾਰ ਤਾਂ ਚੱਕ
ਸਾਡਾ ਸਾਡਾ ਇਹ ਹਿਸਾਬ ਆ ਨਾ, ਜੇ ਸਾਡੀ ਨਹੀਂ ਕਿਸੇ ਨਾਲ ਬਣਦੀ ਜਾਂ ਸਾਡੀ ਕਿਸੇ ਨਾਲ ਨਹੀਂ ਬਣਦੀ ਕਿੱਦਾਂ ਵੀ, ਆਪਾਂ ਨੂੰ ਉੱਧਰ ਜਾਈਦਾ ਨੀਗਾ, ਆਪਾਂ ਛੱਡ ਉਹ ਰਾਹ ਛੱਡ ਦਈਦਾ, ਉਹਦੇ ਬਾਰੇ ਗੱਲ ਕਰਨੀ ਛੱਡ ਦਈਦੀ ਆ।
ਆਪਾਂ ਉਹ ਰਾਹ ਹੀ ਛੱਡ ਦਈਦਾ, ਨਾ ਆਪਾਂ ਕਿਸੇ ਨੂੰ ਮਾੜਾ ਚੰਗਾ ਕਹੀਦਾ, ਨਾ ਆਪਾਂ ਕਿਸੇ ਦਾ ਇੰਟਰਫੇਅਰ ਕਰੀਦਾ ਆ, ਤੇ ਸਾਡੇ ਨਾਲ ਪਤਾ ਨਹੀਂ ਕਿਉਂ ਇੰਟਰਫੇਅਰ ਕਰਦੇ ਆ।
ਨਾ ਸਾਡੇ ਕੋਲ ਟਾਈਮ ਇਹੋ ਜਿਹੇ ਫਿਊਲ ਕੰਮਾਂ ਦਾ, ਸਾਨੂੰ ਤਾਂ ਉਹਦੇ ਅਸੀਂ ਬਿਜੀ ਬਹੁਤ ਰਹਿੰਦੇ ਹਾਂ। ਮੈਂ ਆਪਣਾ ਘਰ ਦਾ ਕੰਮ ਕਰਦੀ ਹਾਂ, ਫਿਰ ਮੈਨੂੰ ਬਲੌਗਾਂ ਦਾ ਕੰਮ ਕਿੰਨਾ ਹੁੰਦਾ, ਵੀਡੀਓ ਬਣਾਉਣੀ ਹੁੰਦੀ ਆ, ਐਡਿਟ ਕਰਨੀ ਹੁੰਦੀ ਆ, ਫਿਰ ਘਰ ਦੇ ਕੰਮ ਕਾਰ ਵੀ, ਔਰ ਪੱਠੇ ਦੱਥੇ ਦਾ ਵੀ ਨਾਲ ਕਰਾਈਦਾ, ਸਾਰੇ ਕੰਮ ਕਰੀਦੇ ਹੁੰਦੇ। ਸਾਡੇ ਕੋਲ ਟਾਈਮ ਹੀ ਨਹੀਂ ਕਿਸੇ ਦੀ ਨਿੰਦਾ ਚੁਗਲੀ ਕਰਨੇ ਦਾ, ਹੈ ਨਾ।
ਬਾਕੀ ਜਿਹੜੇ ਨਾ ਇਹ ਕੰਮ ਕਰਦੇ ਆ, ਉਹ ਥੋੜ੍ਹੇ ਸਮਝ ਜਾਣ, ਚੰਗੀ ਗੱਲ ਆ। ਬਾਅਦ 'ਚ ਐਵੇਂ ਤੂੰ ਤੇ ਮੈਂ ਮੈਂ ਕੋਈ ਫਾਇਦਾ ਨਹੀਂਗਾ, ਪਤਾ ਲੱਗ ਜਾਂਦਾ ਹੁੰਦਾ ਆ।
ਲੱਗ ਗਈ।
ਸਾਡੇ ਕੁਛ ਰਿਸ਼ਤੇਦਾਰ ਵੀ ਸੀ- ਹੈਗੇ ਆ, ਚਲੋ ਕੁਛ ਸਾਡੇ ਆਪਣੇ ਪਿੰਡੋਂ ਆ ਜਿਹੜੇ ਬੰਦੇ ਨਾ ਕਰਦੇ ਆ, ਜਿਨ੍ਹਾਂ ਚਲੋ ਇਹ ਅਸੀਂ ਨਹੀਂ ਟੈਨਸ਼ਨ ਲੈਂਦੇ ਕਿਸੇ ਦੀ, ਜੇ ਕੋਈ ਬੋਲਦਾ ਬੋਲਦਾ ਰਵੇ।
ਉਹ ਤਾਂ ਸਾਨੂੰ ਪਤਾ ਹੀ ਆ। ਬਾਹਰ ਗੱਲਾਂ ਬਚਾਉਂਦੇ ਆ। ਅੱਗੇ ਸਾਡੀ ਕੋਈ ਮੈਲ ਧੋਂਦਾ ਧੋਈ ਜਾਵੇ, ਸਾਨੂੰ ਨੀ ਕੋਈ ਪ੍ਰੋਬਲਮ ਹੈਗੀ। ਸਿੱਧੀ ਜਿਹੜੀ ਗੱਲ ਆ, ਇਹੀ ਗੱਲ ਕਰਦੇ ਆ, ਸਾਡੀ ਮੈਲ ਧੋਂਦਾ ਕੋਈ।
ਤੇ ਅਸੀਂ ਚਲੋ ਬਾਕੀ ਇਹ ਗੱਲ ਆ ਵੀ ਅਸੀਂ ਤਾਂ ਕਹਿੰਦੇ ਆ ਬਾਬਾ ਨਾਨਕ ਸਭ ਦਾ ਭਲਾ ਭਲਾ ਕਰੇ, ਹਰੇਕ ਨੂੰ ਰਿਜ਼ਕ ਦੇਵੇ, ਹਰੇਕ ਨੂੰ ਹਰੇਕ ਦੀ ਰਿਜ਼ਕ ਵਾਧਾ ਪਾਵੇ, ਹਰੇਕ ਖੁਸ਼ ਰੱਖੇ, ਠੀਕ ਹੈ ਨਾ? ਕਿਸੇ ਤੇ ਹਰ ਆਪਣੀ ਕਿਰਪਾ ਕਿਰਪਾ ਬਣਾਈ ਰੱਖੇ ਨਾ, ਅਸੀਂ ਤੇ ਇਹ ਕਹਿੰਦੇ ਆ।
ਅਸੀਂ ਤਾਂ ਭਲਾ ਮੰਗਦੇ ਸਾਰਿਆਂ ਦਾ, ਸਾਡਾ ਭਾਵੇਂ ਸਾਨੂੰ ਬੁਰਾ ਸੋਚਦੇ ਆ।
ਤੇ ਪਰ ਉਹ ਸਾਡੀਆਂ ਕੋਈ ਹੈਗੇ ਪਿੰਡ ਦੇ ਜੇ ਸਾਡੀਆਂ ਜਿਹੜਾ ਵੱਢਦੇ ਆ, ਵੀ ਚੱਲ ਪਤਾ ਥੋੜਾ ਥੋੜਾ ਹੈਗਾ ਵੀ ਆ, ਇਹ ਨਹੀਂ ਗੱਲ ਕੋਈ ਸਾਨੂੰ
ਉਹ ਤਾਂ ਗੱਲ ਠੀਕ ਆ। ਤੇ ਬਾਕੀ ਇਹ ਵੀ ਗੱਲ ਆ, ਆਪਾਂ ਜਦੋਂ ਮਤਲਬ ਸਾਨੂੰ ਕੋਈ ਕਹਿੰਦਾ ਨਾ ਵੀਡੀਓ ਨਾ ਬਣਾ, ਅਸੀਂ ਨਹੀਂ ਬਣਾਈ ਦੀ। ਅਸੀਂ ਕਿਹੜਾ ਕਿਤੇ ਉਹੀ ਵੀਡੀਓ ਬਣਾਉਣੀ ਹੁੰਦੀ ਆ।
ਪਤਾ ਤਾਂ ਚਲੋ ਇਹ ਨਹੀਂ ਗੱਲ ਪਤਾ ਸਾਨੂੰ ਮਾੜਾ ਮਾੜਾ ਹੈਗਾ ਮੈਨੂੰ, ਪਰ ਪੂਰਾ ਹਜੇ ਕਲੀਅਰ ਨਹੀਂਗਾ।
ਹੈਗਾ ਵੀ ਆ। ਕਲੀਅਰ ਕਰਨਾ ਆ ਤਾਂ
ਜਿੱਦਣ ਮੇਰਾ ਕਲੀਅਰ ਹੋ ਗਿਆ ਨਾ, ਫਿਰ ਉਹਦਾ ਹਸ਼ਨ ਮਾੜਾ ਮਾੜਾ ਕਰੂੰਗਾ।
ਇਹ ਇਹ ਤੁਹਾਨੂੰ ਅਲਰਟ ਕਰਨ ਵਾਸਤੇ ਹੀ ਵਲੌਗ ਪਾਉਂਦੇ ਆ, ਸੁਧਰ ਜਾਓ,
ਇਹ ਤਾਂ ਹੀ ਦੱਸਦੇ ਪਏ ਆ ਵੀ ਇਹ ਐਵੇਂ ਕਿਸੇ ਦੇ ਪਤਾ ਕੀ ਹੁੰਦਾ, ਮੈਂ ਇਹ ਕਹਿੰਦਾ ਵੀ ਕਿਸੇ ਦੇ ਨਹੀਂ ਇਹ ਦਖਲਅੰਦਾਜ਼ੀ ਕਰਨੀ ਹੁੰਦੀ।
ਸੁਧਰ ਜਾਓ, ਪਛਤਾਓਗੇ।
ਹਰ ਕੋਈ ਹੁਣ ਮੈਂ ਖੇਤਾਂ ਨੂੰ ਆਇਆ, ਕਣਕ ਨੂੰ ਪਾਣੀ ਲਾਇਆ, ਪਾਣੀ ਵੇਖਣ ਆਇਆ। ਹਰ ਕੋਈ ਆਉਂਦਾ ਜਾਂਦਾ, ਸ਼ਹਿਰ ਵੀ ਆਉਂਦਾ, ਸੌ ਕੰਮ ਕਾਰ, ਹਰ ਕੋਈ ਬਸਦੇ ਘਰਾਂ 'ਚ ਸੌ ਕੰਮ ਰਹਿੰਦੇ ਆ। ਇਹ ਗੱਲ ਆ। ਸੌ ਕਿਤੇ ਇਹ ਮੈਨੂੰ ਕਿਤੇ ਥੋੜ੍ਹਾ ਜਿਹਾ ਕਲੀਅਰ ਹੋ ਗਿਆ ਵੀ ਆਹ ਬੰਦੇ ਆ ਜਾਂ ਆਹ ਕਰਦੇ ਗੱਲ, ਫਿਰ ਫਿਰ ਚਲੋ ਫਿਰ ਤਾਂ ਸ਼ਰਮ ਮਾੜਾ ਹੀ ਹੋਊਗਾ ਨਾ, ਮੈਂ ਤਾਂ ਕਹਿ- ਕਿਉਂ ਕਹਿਣਾ।
ਤੇ ਫੇਰ ਦੇਖਿਓ ਕੀ ਬਣਦਾ ਨਾ।
ਪਹਿਲੀ ਗੱਲ ਤਾਂ ਮੈਂ ਕਹਿੰਦਾ ਸੁਧਰ ਜਾਓ, ਵਧੀਆ ਗੱਲ ਆ। ਐਵੇਂ ਨਹੀਂ ਕਿਸੇ ਦੀ ਮਦਦ ਕੇ ਮਾੜੀ ਮੋਟੀ ਚੁਗਲੀ ਮਦਦ ਚੁਗਲੀ ਕਰੀਦੀ। ਕੀ ਲੈਣਾ ਅਸੀਂ ਅਸੀਂ ਤਾਂ ਰੱਬ ਤੇ ਸਾਨੂੰ ਡੋਣਾ ਸੀ, ਕਿਸੇ ਤੋਂ ਕੀ ਲੈਣਾ ਤੇ ਸਾਤੋਂ ਕਿਸੇ ਨੇ ਕੀ ਲੈਣਾ ਆ।
ਸਾਰਿਆਂ ਨੇ ਆਪੋ ਆਪਣਾ ਕਰਕੇ ਖਾਣਾ ਆ। ਤੇ ਚਲੋ ਠੀਕ ਹੈ, ਤੁਸੀਂ ਵੀ ਸੁਣਦੇ ਹੋਵੋਗੇ ਬਲੌਗ ਸਾਡਾ, ਜਿਹੜੇ ਚੁਗਲੀਆਂ ਮਾਰਦੇ ਆ ਹਨਾ, ਜਿਹੜਾ ਜਿਹਨੇ ਚੋਰ ਉਹਨੂੰ ਸੋਝੀ ਜਾਂਦੀ ਹੁੰਦੀ ਆ ਆਪੇ ਹੀ।
ਇਹ ਗੱਲ ਆ ਕਿ ਐਵੇਂ ਰੱਬ ਰੱਬ ਕਰੀ ਜਾਣਾ, ਲੋਕੀ ਮੈਂ ਦੇਖਿਆ ਕਈ ਰੱਬ ਰੱਬ ਕਰਦੇ ਆ, ਕੋਈ ਕੁਛ ਕਰਦਾ, ਉਹਨਾਂ ਆਦਤਾਂ ਹੁੰਦੀਆਂ ਕਈਆਂ ਨੂੰ।
ਸਿਆਣਿਆਂ ਦੇ ਭੱਜੇ ਫਿਰਦੇ ਆ।
ਹੁਣ ਉਹ ਕਿਹੜੇ ਆ ਮੈਨੂੰ ਇਹ ਨਹੀਂ ਪਤਾ ਹੈਗਾ। ਚਲੋ ਸੌ ਦੇ ਵਿੱਚੋਂ ਵੀਹ ਪਰਸੈਂਟ ਮੈਨੂੰ ਪਤਾ ਵੀ ਆ, ਅੱਸੀ ਪਰਸੈਂਟ ਰਹਿੰਦਾ।
ਚਲੋ ਠੀਕ ਹੈ,
ਜਦੋਂ ਅੱਸੀ ਪਰਸੈਂਟ ਪਤਾ ਲੱਗ ਗਿਆ ਮੈਨੂੰ ਕਿਹੜਾ ਫੋਨ ਕਰਦਾ ਕਿਹੜਾ ਨਹੀਂ ਹੈਗਾ, ਉਹਦਾ ਅਸਰ ਤੇ ਵੀ ਮਾੜਾ ਹੋਊਗਾ ਹੀ।
ਤੇ ਫੇਰ ਕੀ ਬਣਦਾ ਦੇਖ ਫੇਰ ਦੇਖਾਂਗੇ।
ਫਿਰ ਬਾਬਾ ਬਾਬਾ ਨਾਨਕ ਜਾਣਦਾ ਕੀ ਹੋਣਾ ਆ।
ਪਹਿਲਾਂ ਕਹਿਣਾ ਨਹੀਂ, ਫੇਰ ਛੱਡਣਾ ਨਹੀਂ। ਚਲੋ ਠੀਕ ਹੈ, ਇਹਦੇ ਵੱਲੋਂ ਤਾਂ ਕਰਦੇ ਹਾਂ।
ਤੇ ਬਾਕੀ ਅਸੀਂ ਮਾਫੀ ਮੰਗਦੇ ਸਾਰਿਆਂ ਤੋਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਆ ਬੋਲਿਆ ਗਿਆ ਨਾ, ਮਾਫ ਕਰਨ। ਸੋ ਕਿਉਂਕਿ ਥੋੜ੍ਹੇ ਅੰਦਰ ਹੀ ਭੜਾਸ ਸੀਗੀ ਜਿਹੜੀ ਅਸੀਂ ਆਪਣੇ ਕੱਢੀ ਆ, ਕਿਉਂਕਿ ਸਾਥ ਕੱਲ੍ਹ ਦਾ ਗੁੱਸਾ ਹੀ ਮਨ ਦੇ ਵਿੱਚ, ਬੰਦੇ ਨੂੰ ਕੰਮ ਭੇਜਿਆ ਭੁੱਖ ਬਾਹਰ ਕੰਮ ਕਰਿਆ।
ਚਲੋ ਠੀਕ ਹੈ, ਠੀਕ ਹੈ, ਲੰਬੀ ਵੀਡੀਓ ਹੋ ਜਾਂਦੀ। ਚਲੋ ਠੀਕ ਹੈ ਜੀ, ਓਕੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।